ਅੱਖਾਂ ਦੇ ਪਿਛਲੇ ਪਰਦੇ ਦੀਆਂ ਬਿਮਾਰੀਆਂ ਜਿਵੇਂ ਰੈਟੀਨਲ ਡਿਟੈਚਮੈਂਟ, ਪਰਦੇ ਵਿੱਚ ਖੂਨ ਦਾ ਆਉਣਾ, ਪਰਦੇ ਵਿੱਚ ਝਿੱਲੀ, ਪਰਦੇ ਦਾ ਫਟ ਜਾਣਾ ਆਦਿ ਬਿਮਾਰੀਆਂ ਲਈ ਜਿੱਥੇ ਪਹਿਲਾਂ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ ਸੀ, ਪਰ ਹੁਣ ਇਸ ਦਾ ਇਲਾਜ ਫਗਵਾੜਾ ਵਿੱਚ ਹੀ ਡਾਕਟਰ ਐਸ ਰਾਜਨ ਆਈ ਕੇਅਰ ਅੱਖਾਂ ਦੇ ਹਸਪਤਾਲ ਵਿਖੇ ਹੋਵੇਗਾ। ਇਹ ਜਾਣਕਾਰੀ ਹਸਪਤਾਲ ਦੇ ਚੀਫ ਆਈ ਸਰਜਨ ਡਾਕਟਰ ਐਸ ਰਾਜਨ ਨੇ ਦਿੱਤੀ। ਉਨ੍ਹਾਂ ਕਿਹਾ ਕਿ ਡਾਕਟਰ ਅਜੇ ਕਪੂਰ ਐਮਬੀਬੀਐਸ, ਜਿਨ੍ਹਾਂ ਨੇ ਏਮਸ ਦਿੱਲੀ ਅਤੇ ਵੇਨੂ ਆਈ ਇੰਸਟੀਚਿਊਟ ਵਿੱਚ ਪਿਛਲੇ ਪਰਦੇ ਦੀਆਂ ਬਿਮਾਰੀਆਂ ਦੇ ਵਿਭਾਗ ਵਿੱਚ ਪਿਛਲੇ 7 ਸਾਲਾਂ ਤੋਂ ਰਹਿ ਚੁੱਕੇ ਨੇ, ਉਹ ਹੁਣ ਡਾਕਟਰ ਰਾਜਨ ਆਈ ਕੇਅਰ ਹਸਪਤਾਲ ਫਗਵਾੜਾ ਵਿਖੇ ਆਪਣੀਆਂ ਸੇਵਾਵਾਂ ਨਿਭਾਉਣਗੇ। ਉਨ੍ਹਾਂ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਵੀ ਮਰੀਜ਼ ਨੂੰ ਅੱਖਾਂ ਪਿਛਲੇ ਪਰਦੇ ਦੀ ਕੋਈ ਸਮੱਸਿਆ ਹੈ ਤਾਂ ਉਹ ਹਸਪਤਾਲ ਵਿਖੇ ਆ ਕੇ ਡਾਕਟਰ ਅਜੇ ਕਪੂਰ ਨਾਲ ਮਿਲ ਸਕਦਾ ਹੈ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਹਸਪੀਟਲ ਦੇ ਵਿੱਚ ਡਾਕਟਰ ਅਜੇ ਕਪੂਰ, ਜੋ ਕਿ ਦਇਆਨੰਦ ਮੈਡੀਕਲ ਕਾਲਜ ਤੋਂ ਐਮਐਸ ਹਨ ਔਰ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਤੋਂ ਐਮਬੀਬੀਐਸ ਕੀਤੀ ਹੋਈ ਹੈ ਔਰ ਉਸ ਤੋਂ ਬਾਅਦ ਉਹ ਫੈਲੋ ਰਹੇ ਨੇ ਬਹੁਤ ਹੀ renowned All India Institute of Medical Sciences ਦੇ ਵਿੱਚ, ਏਮਸ ਦੇ ਵਿੱਚ, ਔਰ ਉਸ ਤੋਂ ਬਾਅਦ ਉਹਨਾਂ ਨੇ ਐਲਵੀ ਪ੍ਰਸਾਦ ਇੰਸਟੀਚਿਊਟ ਹੈਦਰਾਬਾਦ ਦੇ ਵਿੱਚ ਵੀ ਪਿਛਲੇ ਪਰਦੇ ਵਿਟਰੋ ਰੈਟੀਨਲ ਸਰਜਨ ਦੀ ਫੈਲੋਸ਼ਿਪ ਕੀਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਦੇ ਬਹੁਤ ਵੱਡੇ ਹਸਪੀਟਲ ਵੀਨੂ ਆਈ ਹਸਪੀਟਲ ਵਿੱਚ ਵੀ 7 ਸਾਲ ਉਸ ਜੋ ਵਿਟਰੋ ਰੈਟੀਨਾ ਡਿਪਾਰਟਮੈਂਟ ਹੈ, ਜਿਸ ਨੂੰ ਅਸੀਂ ਪਿਛਲੇ ਪਰਦੇ ਦੀਆਂ ਬਿਮਾਰੀਆਂ ਦਾ ਡਿਪਾਰਟਮੈਂਟ ਕਹਿੰਦੇ ਹਨ, ਉਸ ਦੇ ਹੈੱਡ ਆਫ ਡਿਪਾਰਟਮੈਂਟ ਰਹੇ ਨੇ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਡਾਕਟਰ ਅਜੇ ਕਪੂਰ ਸਾਡੇ ਹਸਪੀਟਲ ਦੇ ਵਿੱਚ ਆਪਣੀਆਂ ਸੇਵਾਵਾਂ ਦੇਣ ਜਾ ਰਹੇ ਹਨ। ਸੋ ਉਹ ਮਰੀਜ਼ ਜਿਹੜੇ ਚੰਡੀਗੜ੍ਹ ਪੀਜੀਆਈ ਜਾਂ ਏਮਸ ਜਾਇਆ ਕਰਦੇ ਸੀ, ਪਿਛਲੇ ਪਰਦੇ ਦੇ ਵਿੱਚ ਬਲੱਡ ਆ ਗਿਆ ਜਾਂ ਕੋਈ ਪਰਦਾ ਉਤਰ ਗਿਆ ਜਾਂ ਕੋਈ ਸੱਟ ਲੱਗਣ ਦੇ ਨਾਲ ਪਿੱਛੋਂ ਪਰਦੇ ਦਾ ਨੁਕਸਾਨ ਹੋ ਗਿਆ, ਤਾਂ ਉਹ ਸਾਡੇ ਹਸਪੀਟਲ ਦੇ ਵਿੱਚ ਆ ਕੇ ਡਾਕਟਰ ਅਜੇ ਕਪੂਰ ਦੀਆਂ ਸੇਵਾਵਾਂ ਲੈ ਸਕਦੇ ਹਨ।
ਇਸ ਮੌਕੇ ਡਾਕਟਰ ਅਜੇ ਕਪੂਰ ਨੇ ਕਿਹਾ ਕਿ ਲੋਕਾਂ ਨੂੰ ਪਿਛਲੇ ਪਰਦੇ ਦੀਆਂ ਬਿਮਾਰੀਆਂ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ, ਤਾਂ ਜੋ ਇਸ ਦੇ ਗੰਭੀਰ ਪਰਿਣਾਮ ਤੋਂ ਬਚਿਆ ਜਾ ਸਕੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚਐਸ ਰਾਣਾ ਦੀ ਰਿਪੋਰਟ।
नमस्कार, मैं डॉक्टर अजय कपूर, विट्रो रेटिना स्पेशलिस्ट, यानी आंखों के पर्दों का स्पेशलिस्ट, आज राजन आई केयर हॉस्पिटल फगवाड़ा से आपसे बात कर रहा हूं। आज एक बहुत ही हमारे लिए अच्छा शुभ दिन है, क्योंकि आज राजन आई केयर हॉस्पिटल में आंखों के पर्दे यानी रेटिना की सर्जरी पहली बार स्टार्ट हुई है। हमने दो पेशेंट्स की सर्जरी की है। एक पेशेंट में आंख में डाला हुआ लेंस पीछे गिरा हुआ था, वो निकाला है। दूसरे पेशेंट को बहुत सालों से मोतियाबिंद की तकलीफ थी, जो कि हिला हुआ था अपनी जगह से चोट की वजह से, वो निकाला है। तो अब इस इलाके में आंखों के पर्दों के ऑपरेशन फगवाड़ा में ही शुरू हो गए हैं और मरीजों को बहुत दूर जाने की जरूरत नहीं पड़ेगी। आंखों के पर्दों के ऑपरेशन की जरूरत अक्सर उन लोगों को पड़ती है जिनको जैसे कि शुगर की तकलीफ है, पर्दे के आगे खून आ गया या पर्दा उखड़ गया या कोई चोट लग गई, तो कोई भी बीमारी हो जिससे पर्दे के ऑपरेशन की जरूरत हो, अब आपके बहुत नजदीक फगवाड़ा में ही राजन आई केयर हॉस्पिटल में लेटेस्ट मशीन्स के साथ। मेरे राइट साइड में विट्रेक्टमी मशीन पड़ी है लेटेस्ट फैरोज, और इधर लेफ्ट साइड में लाइका का बहुत ही अत्याधुनिक माइक्रोस्कोप है, उससे हम ये सर्जरी किया करेंगे। तो इस सर्विसेज का आप अब लाभ यहीं पे फगवाड़ा में उठा सकते हैं। Thank you.